ਆ ਗਏ ਤੁਸੀਂ?
ਹਾਂ, ਆ ਗਿਆ।
ਆ ਲਓ ਨਿੰਬੂ ਪਾਣੀ ਪੀ ਲਓ। ਅੱਜ ਬੜੇ ਲੇਟ ਹੋ ਗਏ।
ਹੁਣ ਅੱਜ ਯਾਰ ਗਿਆ ਕਿਹੜੇ ਪਾਸੇ ਦਾ ਇਹਦਾ ਭਲਾ ਕਲੇਸ਼ ਕਰੀ ਬੈਠੀ ਰਹਿੰਦੀ ਆ, ਮੰਜੇ ਪਾਣੀ ਦਾ ਕੀ ਮਸਲਾ ਯਾਰ? ਕੀ ਚੱਕਰ ਹੈ ਵੈਸੇ ਤਾਂ ਸੁੱਖ ਸ਼ਾਂਤੀ ਘਰੇ?
ਮੈਂ ਤਾਂ ਵੈਸੇ ਹੀ ਬਣਾ ਲਿਆ ਨਿੰਬੂ ਪਾਣੀ, ਮੈਂ ਕਿਹਾ ਚੱਲ ਆਉਂਗੇ ਧੁੱਪੇ ਪੀ ਲਓਗੇ ਘੁੱਟ।
ਚਲ ਵਧੀਆ ਹੋਇਆ। ਬੇਬੇ ਉੱਧਰ ਬੈਠੀ ਆ, ਤੂੰ ਇੱਥੇ ਬੈਠੀ ਆ। ਇੱਥੇ ਗਾ ਝੰਡੇ ਕਾ ਲਾਣਾ ਵੀ ਅੱਡੋ ਅੱਡ ਦੋ ਤਾਂ ਜੀਆਂ ਇਕੱਠੀਆਂ ਬਹਿ ਜਾ ਕਰੋ।
ਬੈਠਣ ਨਹੀਂ ਦਿੰਦੀ ਕੋਲੇ, ਦੋ ਮਿੰਟ ਬੈਠਦੀ ਉਹਦੇ ਰੌਲਾ ਪਾ ਲੈਂਦੀ ਆ।
ਆ ਨਿੰਬੂ ਪਾਣੀ ਗੱਲ ਨਹੀਂ ਸਮਝ ਆਈ ਮੈਨੂੰ, ਆ ਨਿੰਬੂ ਪਾਣੀ ਕਿਵੇਂ ਪਹਿਲਾਂ ਹੀ ਬਣਾਈ ਬੈਠੀ ਆ।
ਇਹ ਚ ਸਮਝ ਆਉਣ ਵਾਲੀ ਕੀ ਗੱਲ ਆ?
ਚਲ ਠੀਕ ਆ।
ਚੱਲ ਗੱਲ ਸੁਣੋ ਮੇਰੀ, ਸਾਰੀ ਦਿਹਾੜੀ ਐਵੇਂ ਲੜੀਦਾ ਨਹੀਂ ਹੁੰਦਾ ਗਾ। ਕਿਤੇ ਪਰਿਵਾਰ 'ਚ ਬੈਠ ਕੇ ਖੁਸ਼ੀ ਨਾਲ ਗੱਲ ਵੀ ਕਰ ਲਈਦੀ ਹੁੰਦੀ ਆ।
ਹੂੰ।
ਤੇ ਅੱਜ ਤੁਸੀਂ ਵੈਸੇ ਆੜ੍ਹਤੀਏ ਕੋਲੇ ਗਏ ਸੀ, ਹਿਸਾਬ ਕਿਤਾਬ ਕਰ ਹੋ ਗਿਆ ਆਪਣੇ ਨਰਮੇ ਦਾ?
ਹਾਂ ਹਾਂ ਹੋ ਗਿਆ।
ਤੇ ਕਿੰਨੇ ਪੈਸੇ ਬਣੇ?
ਅੱਛਾ, ਮੈਂ ਵੀ ਇੱਕ ਥੋੜਾ ਨਿੰਬੂ ਪਾਣੀ ਕਿੱਥੇ ਉਸ ਦਿਨ ਪਹਿਲਾਂ ਹਨਾ। ਅੱਛਾ ਆਹ ਗੱਲ ਹੈ। ਹਾਂ ਹਾਂ ਹਿਸਾਬ ਤਾਂ ਹੋ ਗਿਆ ਆ, ਲੱਖ ਕੁ ਰੁਪਈਆ ਵਧਿਆ ਹਿਸਾਬ ਤਾਂ ਕਰਕੇ।
ਅੱਛਾ। ਚਲੋ ਫਿਰ ਲਿਆਓ ਫੜਾ ਦਿਓ, ਮੈਂ ਰੱਖਦਾ ਆਪਣੀ ਲੰਬਾਰੀ 'ਚ ਸਾਂਭਦਾ।
ਨੌ ਦਾ ਸੰਭਾਲ ਤੇ ਮੈਂ ਬੈਂਕ ਜਮ੍ਹਾਂ ਕਰਾ ਆਇਆ।
ਅੱਛਾ, ਤੇ ਕੁਛ ਲੈ ਕੇ ਨਹੀਂ ਆਏ ਘਰੇ?
ਹਾਂ ਨਾ ਲੈ ਮ- ਲੈ ਪੰਦਰਾਂ ਸੌ ਦੋ ਹਜ਼ਾਰ ਰੁਪਏ ਲਿਆ।
ਚੱਲ ਲਿਆ ਫਿਰ ਮੈਨੂੰ ਦਿਓ, ਮੈਂ ਸੈਂਡਲ ਲੈ ਕੇ ਆਉਣੇ ਆ।
ਨਾ ਸੈਂਡਲ ਤੈਨੂੰ ਮਹੀਨਾ ਤੋਂ ਲੈ ਕੇ ਦਿੱਤੇ ਨੂੰ, ਸੈਂਡਲ ਲੈ ਦੇਣੇ ਆ।
ਤੇ ਉਹ ਉਹ ਤਾਂ ਭਾਬੀ ਨੇ ਲੈ ਲਏ ਸੀਗੇ।
ਕਿਹੜੀ ਭਾਬੀ ਨੇ?
ਉਹ ਮੈਂ ਪਿੰਡ ਨਹੀਂ ਗਈ ਸੀ।
ਪੇਕੀ ਆਪਦੇ?
ਹਾਂ।
ਹਾਂ। ਮੇਰੇ ਸਾਲ ਦਾ ਭੁੱਖੇ ਨੰਗੇ ਦਾ ਘਰੇ ਊਂ ਨਾ ਜਾਵੇ, ਮੈਂ ਤਾਂ ਵਿਆਹ ਕਰਾ ਲਿਆ। ਕਦੇ ਸੈਂਡਲ ਦੇ ਆਈ, ਕਦੇ ਪੈਸੇ ਦੇ ਆਈ, ਕਦੇ ਕੁਛ ਦੇਤਾ। ਮੇਰੇ ਸਾਲੇ ਉਹ ਆਪਦੇ ਕੁਛ ਲੈ ਕੇ ਖਾ ਸਕਦੇ?
ਗੱਲ ਸੁਣੋ ਮੇਰੀ, ਐਵੇਂ ਬੋਲੀ ਜਾਂਦੇ ਹੋ। ਉਹ ਕੋਈ ਖਾਣ ਵਾਲੀ ਚੀਜ਼ ਸੀਗੀ? ਪੈਰਾਂ 'ਚ ਪਾਉਣ ਵਾਲੀ ਸੀਗੀ।
ਤੇ ਖਾਣ ਵਾਲੇ ਕਿਹੜਾ ਛੱਡਦੀ ਆ ਮੇਰੇ ਸਾਲੇ ਦਾ? ਜੇ ਮੈਂ ਉੱਥੇ ਆਉਣਾ ਤਾਂ ਜਾ ਕੇ ਆਪਦਾ ਖਾਣਾ, ਜੇ ਇੱਥੇ ਉਹ ਆਏ ਨੂੰ ਉਹਨਾਂ ਦਾ ਫਿਰ ਬੱਬਰ ਆ ਜਾਂਦਾ, ਮੈਂ ਭਰਦਾ। ਹੁਣ ਮੇਰੇ ਸਾਲੇ ਮਲੰਗਾਂ ਨੇ ਕੋਈ ਚੱਜ ਦਾ ਕੰਮ ਨਹੀਂ ਹੁੰਦਾ ਉਹਨਾਂ ਨੂੰ, ਕੋਈ ਮਰਜ਼ੀ ਜਦੋਂ ਜਾ ਕੇ ਉਹਨਾਂ ਨੂੰ ਪੇਲੂ। ਆਪਾਂ ਗਾਂ ਲੌਰ ਕਰੀਏ ਗਿਆ ਮਾਂ ਦਾ ਟਾਈਮ ਪਾਸ ਕਰਦੇ ਆ।
ਮੈਨੂੰ ਨਹੀਂ ਪਤਾ, ਐਵੇਂ ਮੇਰੇ ਨਾਲ ਲੜੋ ਨਾ, ਮੈਨੂੰ ਪੈਸੇ ਦਿਓ ਤੇ ਮੈਂ ਲੈ ਕੇ ਆਉਣਾ ਸਮਾਨ।
ਤੂੰ ਇੱਕ ਕੰਮ ਕਰਨੀ, ਮੈਂ ਤੈਨੂੰ ਖੜਾਵਾਂ ਜਿਹੀਆਂ ਬਣਾ ਦੇਣਾ ਹਨਾ। ਉਹ ਤੀਏ ਦਿਨ ਚੱਕ ਲੂ ਸੈਂਡਲ ਤੋੜ ਦੂ, ਕਦੇ ਕੁਛ ਕਦੇ ਕੁਛ। ਥੋੜਾ ਭਾਰ ਘਟਾ ਲਾ। ਮੈਂ ਵੀ ਆਖਾਂ ਸਾਲਾ ਨਿੰਬੂ ਪਾਣੀ, ਹੁਣ ਲੱਗਿਆ ਪਤਾ। ਚੱਲ ਕੋਈ ਗੱਲ ਨਹੀਂ, ਦੋ ਦਿਨ ਰੋਜ਼ਾ ਲਿਆ ਦੂੰਗਾ। ਜਾਂ ਰੋਟੀ ਬਣਾ ਦੇ, ਭੁੱਖ ਲੱਗੀ।
ਹਾਂ, ਮੱਚ ਕੇ ਬਣਾਈ ਚੰਗਾ। ਹੁਣ ਪੈਸੇ ਨੂੰ ਮਨਾ ਕਰਤਾ ਨਾ, ਉਹ ਲੈ ਕੇ ਬਹਿ ਗਈਆਂ ਓਏ। ਚੱਲ ਬੇਬੇ ਕੋਲ ਜਾ। ਕਿਵੇਂ ਵਾ?
ਠੀਕ ਆ, ਜਾ ਆ ਪੁੱਤ, ਕਰਿਆ ਆੜਤੀਆਂ ਦਾ ਹਿਸਾਬ ਕਿਤਾਬ?
ਹਾਂ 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 ਕਰਿਆ।
ਲੈ ਆ ਜਲ ਜੀਰਾ ਪੀ ਲਾ।
ਕਹਿੰਦਾ ਥੋੜਾ ਜੀਰਾ ਸਬਜ਼ੀ 'ਚ ਨਹੀਂ ਹੁੰਦਾ, ਜਲ ਵੀ ਗਰਮ ਹੁੰਦਾ। ਚਲੋ ਕੋਈ ਗੱਲ ਨਹੀਂ, ਉਹ ਸਾਰਾ ਆਪ ਕੋਲੇ ਰੱਬ ਨੇ।
ਐਂ ਕਰ, ਮੈਨੂੰ ਪੰਜ ਸੱਤ ਹਜ਼ਾਰ ਰੁਪਇਆ ਦੇ, ਮੈਂ ਕੁੜੀਆਂ ਕੋਲ ਜਾ ਕੇ ਆਉਣਾ।
ਅੱਛਾ, ਆਹ ਗੱਲ ਆ ਨਾ। ਕੁੜੀ ਕੋਲ ਕੀ ਲੈਣ ਜਾਣਾ ਤੂੰ?
ਵੇ ਭਾਈ, ਮੈਂ ਨਾ ਲੀੜੇ ਲੱਤੇ ਦੇ ਕੇ ਆਉਣੇ ਆ, ਹੋਰ ਮੈਂ ਕੀ ਲੈਣ ਜਾਣਾ ਸੀ?
ਆਪਣੀ ਉਹ ਤਿੱਗਣੀ ਜਾਇਦਾਦ ਆ ਉਹਨਾਂ ਕੋਲੇ, ਉਹ ਲੀੜੇ ਤੋਂ ਬੜਾ ਊਂ ਤੁਰੀਆਂ ਫਿਰਦੀਆਂ।
ਨਾ ਉਹਨਾਂ ਜ਼ਿਆਦਾ ਤੇ ਹਿੱਸਾ ਨੀ ਕੁੜੀਆਂ ਦਾ।
ਉਹ ਬੇਬੇ ਸਾਦਾ ਹੈਗਾ, ਵਿਆਹ ਦੀਆਂ ਵਰਤੀਆਂ ਵਧੀਆ ਚੰਗੇ ਘਰੇ ਆ, ਸੁੱਖੀ ਆ, ਕਾਹਦੀ ਖਾਤਰ ਐਵੇਂ ਤਾਂ ਘੱਟ ਹੋਈ ਜਾਂਦੀ ਆ?
ਨਾ ਭਾਈ, ਮੈਂ ਤਾਂ ਦੇਵਾਂਗੀ ਜਿੰਨਾ ਚਿਰ ਬੈਠੀ ਆ।
ਬੇਬੇ ਇੱਕ ਕੰਮ ਕਰੋ, ਜਿੰਨੀ ਜਾਇਦਾਦ ਨਾ ਤੁਸੀਂ ਨੂੰਹ ਸੱਸ ਦੋਨੇ ਰੱਖ ਲਓ, ਠੀਕ ਹੈ? ਪਰ ਖੇਤੀਬਾੜੀ ਆਪ ਕਰਿਆ ਕਰੋ। ਤੂੰ ਕੁੜੀਆਂ ਨੂੰ ਦੇ ਦਿਆ ਕਰੀ ਜਿਹੜੀ ਕਮਾਈ ਹੋਊਗੀ ਤੁਹਾਡੀ, ਤੇ ਉਹ ਆਦੇ ਪੇਕਿਆਂ ਨੂੰ ਦੇ ਦਿਆ ਕਰ। ਮੈਂ ਤਾਂ ਪੰਜ ਕਿੱਲੇ ਠੇਕੇ ਦੇ ਵਾਲਿਆ ਕਰੂੰਗਾ ਲੈ ਕੇ।
ਨਾ ਜੇ ਮੈਂ ਬੋਲਦੀ, ਤੁਸੀਂ ਬਾਹਲਾ ਹੀ ਸਿਰੇ ਚੜੇ ਜਾਂਦੇ ਦੋਨੇ। ਮੂੰਹ ਉਹ ਨਹੀਂ ਬੋਲਦੀ ਉਹਦਾ, ਤੂੰ ਨਹੀਂ ਮੂੰਹ ਬੋਲਦਾ। ਤੁਹਾਡਾ ਲਾ- ਲੱਤ ਕੀ ਫੜਿਆ?
ਸਾਰੇ ਤੁਸੀਂ ਲੜੀ ਜਾਂਦੇ ਹੋ, ਫਿਰ ਮੈਂ ਕਿਹਨੂੰ ਜਵਾਬ ਦੇਵਾਂ? ਲੋਕੀ ਕੰਧਾਂ ਚੜਾ ਲੈਂਦੀਆਂ ਤੁਸੀਂ।
ਚੜਾ ਲੈਨੇ ਕੰਧਾਂ ਤੇ।
ਹੁਣ ਗੱਲ ਸੁਣ, ਲੱਖ ਰੁਪਈਆ ਵਧਿਆ, ਗਾਂ ਆ ਜੇ ਗਾਂ ਫਸਲ ਆਉਣੀ ਆ, ਗਾਂ ਕਣਕ ਬੀਜਾਂਗੇ ਸਾਰਾ। ਬੇਬੇ ਤੈਨੂੰ ਨਹੀਂ ਪਤਾ, ਅਜੇ ਨਾ ਤੇਰਾਂ ਹਜ਼ਾਰ ਤਾਂ ਤੂੜੀ ਵਾਲ ਨੂੰ ਦੇਣਾ।
ਨਾ ਜਿਹੜਾ ਸਹੁਰੇ ਨੂੰ ਢੋਈ ਜਾਂਦੀ ਉਹ ਤਾਂ ਤੈਨੂੰ ਦੀਦਾ ਨਹੀਂ, ਤੇ ਜੇ ਮੈਂ ਧੀਆਂ ਨੂੰ ਦੇ ਦਿੰਦੀ ਆ ਤੈਨੂੰ ਚੁੱਭਦੇ ਆ। ਉਹਨੂੰ ਤਾਂ ਆਉਂਦਾ ਨਹੀਂ ਕੁਛ।
ਉਹ ਤੁਸੀਂ ਦੋਨੇ ਹੀ ਢੋਣੀਆਂ।
ਆ ਢੋਣੀਆਂ ਨੂੰ। ਧੀਆਂ ਦਾ ਤਾਂ ਘਰ ਚ ਹੱਕ ਹੀ ਹੁੰਦਾ, ਸਹੁਰੇ ਨੂੰ ਕੌਣ ਦਿੰਦਾ ਹੁੰਦਾ? ਕੱਲ ਸੱਸ ਆ ਗਈ ਉਹਦਾ ਝੋਲਾ ਭਰਤਾ, ਕਦੇ ਸਾਲੇ ਹਾਰ ਆ ਗਈ ਉਹਦਾ ਝੋਲਾ ਭਰਤਾ, ਕਦੇ ਸਾਲੀ ਆ ਗਈ ਉਹਨੂੰ ਦੇ ਤੇ।
ਉਹ ਮੈਂ ਫਿਰ ਕਿਹਨੂੰ ਆਖਾਂ? ਉਹ ਕਿਹੜਾ ਮੰਨਦੀ ਆਖੂ ਮੈਂ ਦਿੱਤਾ ਹੀ ਕੱਖ ਨਹੀਂ।
ਤੂੰ ਰੋਕ ਵੀ ਨਹੀਂ ਸਕਦਾ, ਤੂੰ ਰੋਕ ਸਕਦਾ ਹੈ।
ਉਹ ਮੈਨੂੰ ਨਹੀਂ ਪਤਾ।
ਮੇਰੇ ਨਾਲ ਹੀ ਬੋਲਣ ਵਾਲਾ ਹੈ, ਉਹਦੇ ਦਾ ਤੀਵੀਂ ਤੋਂ ਤਾਂ ਡਰ ਲੱਗਦਾ ਤੈਨੂੰ।
ਤੁਹਾਨੂੰ ਨਹੀਂ ਕੋਈ ਜਿੱਤ ਸਕਦਾ।
ਹਾਂ, ਜਿੱਤ ਨਹੀਂ ਸਕਦਾ।
ਸਾਰੀ ਦਿਹਾੜੀ ਕਰੇ ਕਲੇਸ਼ ਕਲੇਸ਼।
ਕਲੇਸ਼ ਤਾਂ ਮੈਂ ਹੀ ਪਾਉਣੀ ਹੈ। ਮੈਂ ਪੱਖਾ ਬੰਦ ਕਰਤਾ।
ਆ ਐਡਾ ਵੱਡਾ ਦਰਖਤ ਲੱਗਾ, ਇੰਨੀ ਸੋਹਣੀ ਹਵਾ ਵਗੀ ਜਾਂਦੀ, ਜ਼ਰੂਰੀ ਬਿੱਲ ਲਿਆਉਣਾ?
ਨਾ ਦਰਖਤ ਤੇਰੇ ਪਿਓ ਨੇ ਲਾਇਆ? ਦਰਖਤ ਵੀ ਮੈਂ ਹੀ ਲਾਇਆ।
ਜੇ ਤੂੰ ਲਾਇਆ ਨਾ ਦਰਖਤ, ਇਹਨੂੰ ਸਿਰ ਤੇ ਚੱਕ ਲਿਆ ਕਰ ਤੇ ਗੇੜੇ ਕੱਢੀ ਜਾਇਆ ਕਰ।
ਹਾਂ, ਚੱਕ ਲਿਆ ਕਰ ਸਿਰ ਤੇ।
ਚੱਲ ਸਾਰੀਆਂ ਗੱਲਾਂ ਛੱਡ, ਮੈਨੂੰ ਪੈਸੇ ਦੇ।
ਉਹ ਕਿਹੜੇ ਪੈਸੇ?
ਆ ਹੁਣੇ ਤਾਂ ਦੇ ਕੇ ਗਿਆ ਤੈਨੂੰ।
ਮੈਨੂੰ ਕਹਿੰਦੇ ਢਾਵੇਂ ਦੇ ਕੇ ਗਿਆ।
ਤੇ ਹੁਣ ਬੈਠਾ ਤਾਂ ਸੀ ਇੱਥੇ।
ਲੈ ਬਹਿ ਗਿਆ ਤੇ ਮੈਨੂੰ ਪੈਸੇ ਹੀ ਫੜਾ ਗਿਆ।
ਸਾਰਾ ਮੈਨੂੰ ਪਤਾ, ਤੈਨੂੰ ਪੈਸੇ ਦੇ ਕੇ ਗਿਆ।
ਮੈਨੂੰ ਕੋਈ ਪੈਸਾ ਨਹੀਂ ਦਿੱਤਾ ਤੇ ਤੈਨੂੰ ਫੜਾ ਗਿਆ ਤੇ ਤੁਰਦੀ ਲੱਗ ਗਈ, ਨਾਲ ਟਾਈਮ ਨਹੀਂ ਸੋਣਾ, ਬੱਸ ਆਉਣ ਵਾਲੀ, ਚੜ ਜਾ ਪੇਕਿਆਂ ਨੂੰ, ਦੇ ਉਹਨਾਂ ਨੂੰ ਪੈਸੇ ਜਾ ਕੇ।
ਤੂੰ ਮੈਨੂੰ ਜੋ ਕਹੀ ਜਾਂਦੀ, ਮੈਨੂੰ ਲੱਗਦਾ ਤੂੰ ਜਾਣਾ ਹੋਣਾ ਕੁੜੀਆਂ ਕੋਲੇ।
ਹਾਂ, ਜਾਣਾ ਕੁੜੀਆਂ ਕੋਲੇ। ਪੈਸੇ ਤਾਂ ਉਹਨੇ ਮੈਨੂੰ ਇੱਕ ਨਹੀਂ ਵਿਖਾ ਤੇ ਜਾ ਕੁੜੀਆਂ ਕੋਲੇ ਮੈਂ ਕਾਹਦੇ ਨਾਲ ਉੱਠ ਜੂੰਗੀ? ਪੈਸੇ ਤੇਰੀ ਮੁੱਠ 'ਚ ਦੇ ਗਿਆ ਸਾਰੇ।
ਮੈਨੂੰ ਕੁਛ ਨਹੀਂ ਦਿੱਤਾ, ਸਾਰਾ ਕੁਛ ਤੇਰੇ ਕੋਲੇ ਹੀ ਆ।
ਹਾਂ, ਹੈਗਾ ਮੇਰੇ ਕੋਲੇ। ਨਾ ਮੈਂ ਇੰਨੀ ਨਹੀਂ, ਮੈਂ ਦਿਸੀ ਜਾਂਦਾ ਜਿਹੜਾ ਫੜਾ ਕੇ ਗਿਆ ਤੈਨੂੰ। ਗੱਲਾਂ ਕਰਦੀ ਐ। ਆ ਪੱਖਾ ਚਲਾ ਦੇ, ਬਿੱਲ ਤੇਰੇ ਪਿਓ ਨੇ ਨਹੀਂ ਭਰਨਾ, ਹੋਰ ਨਾ ਮੈਥੋਂ ਬੂਥੜ ਜਿਹਾ ਬਣਾ ਲਈ।
ਮੈਂ ਨਾ ਤੇਰੀ ਉਮਰ ਦਾ ਲਿਹਾਜ਼ ਕਰਦੀ ਆ, ਨਹੀਂ ਫੜ ਕੇ ਤੈਨੂੰ ਗੋਡਿਆਂ ਥੱਲੇ ਮੈਂ ਵੀ ਦੇ ਲਾਂ।
ਆ ਫੇਰ ਲੜ ਪੰਗਾ ਲੱਗਦਾ ਓਏ।
ਆ ਲੈ ਲੈ ਗੋਡਿਆਂ ਥੱਲੇ ਪੂਰਾ ਤਾਂ ਹੋ, ਮੈਂ ਤੇਰਾ ਭੰਨਾ ਬੂਥੜ।
ਛੱਡ ਦਿੰਨੀ ਆ ਤੇਰਾ ਪੱਖਾ।
ਇਹ ਨਹੀਂ
ਸਾਰਾ ਦਿਨ ਜਾਨ ਕਰੀ ਜਾਂਦੀ ਆ।
ਆ ਖਾਈ ਜਾਂਦੀ ਜਾਨ, ਐਂ ਕਰਦੀ ਜਿਵੇਂ ਇਹਦੇ ਪਿਓ ਨੇ ਬੰਦ ਧਰਨਾ ਹੁੰਦਾ।
ਉਹ ਘਰੇ ਨਹੀਂ ਵੜਨ ਦਿੰਦੀਆਂ ਓਏ ਰੱਬਾ ਏ, ਪਤਾ ਨਹੀਂ ਕਿੱਦਾਂ ਦੀ ਭਰਿੰਡਾਂ ਖਾ ਲੈਂਦੀਆਂ ਸੁਬਾਹ ਸੁਬਾਹ। ਮੈਂ ਤਾਂ ਬਾਹਰ ਹੀ ਆੜਨਾ ਭਰਾਵਾ। ਕੀ ਯਾਰ।
ਨਹੀਂ ਸਾਰਾ ਦਿਨ ਮੱਛੀ ਰਹਿੰਦੀ ਹੈ, ਪਤਾ ਨੀ ਕੀ। ਪੱਖਾ ਇਹਨੇ ਜਾਣ ਕੇ ਬੰਦ ਕੀਤਾ ਕਿਤੇ ਤਾਂ ਕਰਦੀ ਆ, ਪਰ ਮੈਂ ਵੀ ਉਸੇ ਤੋਂ ਛਡਾਇਆ ਨਾ ਪੱਖਾ।
ਹੋਰ ਤਾਈ ਤਗੜੀ ਆ?
ਹਾਂ ਠੀਕ ਆ ਪੁੱਤ, ਤੂੰ ਠੀਕ ਆ?
ਹਾਂ, ਕਿਵੇਂ ਲੜੀ ਜਾਂਦੀਆਂ, ਕੀ ਰੌਲਾ ਪਾਈ ਬੈਠੀਆਂ?
ਓਏ ਭਾਈ ਕਾਹਦਾ ਰੌਲਾ, ਪੁੱਛ ਨਾ, ਤੂੰ ਹੀ ਤੜਕੇ ਦੀ ਕਲੇਸ਼ ਕਰੀ ਜਾਂਦੀ ਆ। ਅੱਜ ਮੁੰਡਾ ਨਾ ਨਰਮੇ ਦਾ ਹਿਸਾਬ ਕਿਤਾਬ ਕਰਕੇ ਆਇਆ, ਮੈਨੂੰ ਲੱਗਦਾ ਪੈਸੇ ਲਿਆਇਆ ਸੀ, ਉਹ ਉਹਨੂੰ ਫੜਾ ਤੇ ਆ, ਤੇ ਹੁਣ ਉਹ ਆਏ ਆ ਵੀ ਕਿਹੜਾ ਵੇਲਾ ਹੋ ਜਾਵੇ ਪੇਕੀ ਪਹੁੰਚਦਾ ਤੇ ਉਹਨਾਂ ਨੂੰ ਦੇ ਆਵਾਂ।
ਅੱਛਾ।
ਬਸ ਤੜਕੇ ਦੀ ਭੁਸਰੀ ਕਰਦੀ ਆ।
ਉਹ ਸੋਡੇ ਵਾਲਾ ਹੀ ਚਮਲਾਈ ਜਾਂਦਾ ਇਹਨੂੰ।
ਉਹੀ ਤਾਂ ਗੱਲ ਆ।
ਸਾਡੀ ਬੋਲ ਕੇ ਵੇਖੇ, ਮੇਰੀ ਮਾਂ ਦੀ ਬੈਠੀ ਦੀ ਸੇਵਾ ਕਰਦੀ ਐ। ਦੋ ਠੋਕੀ ਦੀਆਂ ਗਿੱਚੀ 'ਚ ਜੇ ਮਾੜਾ ਜਿਹਾ ਵੀ ਘੁਸ ਕੇ ਤਾਂ।
ਨਾ ਭਾਈ, ਇਹ ਨਹੀਂ ਕੁਛ ਆਂਦਾ, ਇਹ ਤਾਂ ਜਮਾਂ ਉਹਦੇ ਅੱਗੇ ਮੇਮਣਾ ਬਣਿਆ ਵਾ।
ਤਾਂ ਹੀ ਤਾਂ ਸਿਰ ਚੜੀ ਵੀ ਐ।
ਹਾਂ,
ਸਾਡੀ ਬੋਲ ਕੇ ਦਿਖਾਵੇ ਖਾਂ, ਪੂਰੀ ਮੇਰੀ ਮਾਂ ਦੀ ਸੇਵਾ ਕਰਦੀ ਆ, ਤੇਰੇ ਸਾਹਮਣੇ ਹੀ ਆ।
ਇਹ ਤਾਂ ਪਾਣੀ ਦੀ ਘੁੱਟ ਨਹੀਂ ਫੜਾਉਂਦੀ ਮੈਨੂੰ, ਬਾਜਾਂ ਮਾਰ ਮਾਰ ਕੇ ਹਮ ਜਾਂ ਤਾਂ ਨਹੀਂ ਫੜਾਉਂਦੀ।
ਚੱਲ ਸਮਝਾਉਣਾ ਮੈਂ ਇਹਨੂੰ ਕੁਛ।
ਹਾਂ ਵੇਖ ਲੈ ਭਾਈ, ਜੇ ਤੇਰੇ ਆਖੇ ਸਮਝਦੀ ਆ ਤਾਂ।
ਹਾਂ, ਕੋਈ ਨਹੀਂ, ਸਮਝਾਉਣਾ ਇਹਨੂੰ ਮੈਂ। ਹੋਰ ਭਾਬੀ?
ਹਾਂ ਮੱਖਣਾ, ਕਿਵੇਂ ਆ?
ਠੀਕ ਆ, ਕਿਵੇਂ ਲੜੀ ਜਾਂਦੀਆਂ?
ਉਹ ਤੈਨੂੰ ਵੀ ਮੱਖਣਾ ਪਤਾ ਹੀ ਆ ਲੜਾਈ ਕਿਉਂ ਪੈਂਦੀ ਆ। ਅੱਜ ਹਿਸਾਬ ਕਰਕੇ ਆਇਆ ਸੀ ਆੜ੍ਹਤੀਏ ਨਾਲ, ਸਾਰੇ ਪੈਸੇ ਆ ਕੇ ਆਪਦੀ ਮਾਂ ਨੂੰ ਫੜਾ ਦੇ।
ਅੱਛਾ।
ਦੱਸ ਮੈਨੂੰ ਘਰੇ ਪੈਸਿਆਂ ਦੀ ਲੋੜ ਨਹੀਂ ਪੈਂਦੀ ਗੀ? ਤੇ ਘਰ 'ਚ ਮੇਰਾ ਕੁਛ ਹੈ ਨਹੀਂਗਾ।
ਸਾਰਾ ਕੁਛ ਹੀ ਤੇਰਾ, ਇਹ ਸੋਡੇ ਵਾਲਾ ਹੀ ਝੁੱਡੂ ਆ।
ਐਵੇਂ ਉਹ ਮਾਤਾ ਦੇ ਮਗਰ ਹੀ ਲੱਗਿਆ ਫਿਰਦਾ। ਸਾਡੇ ਵਾਲੀ ਮਾਤਾ ਬੋਲ ਕੇ ਦਿਖਾਵੇ ਨਾ, ਉਹਨੂੰ ਮੈਂ ਕਹਿਦਾ ਮਾਤਾ ਵੀ ਦੋ ਰੋਟੀਆਂ ਆਪਦੀਆਂ ਬਹਿ ਕੇ ਆਰਾਮਦਾਰੀ ਨਾਲ ਖਾਈ ਚੱਲ, ਸਾਰੀ ਨੰਬਰਦਾਰੀ ਤੇਰੀ ਭੈਣ ਦੇ ਹੱਥ ਆ।
ਵੇ ਸਾਡੇ ਵਾਲਿਆਂ ਨਹੀਂ ਸੁਣਦਾ ਕੁਛ, ਸਾਰਾ ਕੁਛ ਇਹਦੇ ਹੱਥ 'ਚ ਹੀ ਆ, ਕੁੜੀਆਂ ਕੋਲੇ ਵੱਜਦੀ ਆ ਤੀਜੇ ਦਿਨ।
ਉਹ ਫਿਰ ਕੁੜੀਆਂ ਨੂੰ ਖਵਾਈ ਜਾਂਦੀ ਆ ਘਰ, ਮਾੜਾ ਜਿਹਾ ਖਿੱਚ ਕੇ ਰੱਖ ਤੂੰ, ਨਹੀਂ ਸਾਰਾ ਘਰ ਖਰਾਬ ਕਰ ਦੂ ਇਹ।
ਚਲ ਕੋਈ ਨਹੀਂ, ਦੇਖਦੀ ਆ, ਕਰੂੰਗੀ ਇਹਨਾਂ ਦਾ ਹੱਲ ਕੋਈ।
ਹਾਂ, ਉਹਨੂੰ ਵੀ ਬਹਿਣਾ ਮੈਂ ਸਮਝਾਉਣਾ ਜੇ ਲੱਗੂ ਆਖੇ ਤਾਂ ਠੀਕ ਹੈ ਨਾ।
ਆਹੋ, ਕਰ ਲੈ ਗੱਲ ਤੇਰੇ ਬਾਈ ਨਾਲ।
ਹਾਂ, ਨਹੀਂ ਮਾੜਾ ਜਿਹਾ ਖਿੱਚ ਕੇ ਰੱਖ ਮਾਤਾ ਨੂੰ, ਸਾਰਾ ਘਰ ਕੁੜੀਆਂ ਨੂੰ ਖਵਾ ਦੂ, ਮੁੜ ਕੇ ਝਾਕੀ ਜਾਓਗੇ।
ਇਹ ਤਾਂ ਗੱਲ ਤੇਰੀ ਸਹੀ ਹੈ ਬਾਈ।
ਹਾਂ, ਸਾਡੀ ਮਾਤਾ ਦੋ ਰੋਟੀਆਂ ਨੂੰ ਫੜਾਈ ਦੀਆਂ, ਆਪਦਾ ਆਰਾਮ ਨਾਲ ਬੈਠੀ ਖਾਈ ਜਾਂਦੀ, ਕਿਸੇ ਗੱਲ 'ਚ ਨਹੀਂ ਦਖਲਅੰਦਾਜ਼ੀ ਲੈਂਦੀ।
ਸਹੀ ਹੈ, ਸਹੀ ਹੈ।
ਉਹਨੂੰ ਕੇਰਾਂ ਕਹਿਤਾ, ਮੈਂ ਕਹਿਣਾ ਉਹਨੂੰ ਰਾਜਵੀਰ ਨੂੰ ਵੀ।
ਚੰਗਾ ਬਾਈ।
ਕਿਵੇਂ ਆ?
ਠੀਕ ਹੈ ਮੱਖਣਾ, ਕਿਵੇਂ?
ਤੂੰ ਇੱਥੇ ਬੈਠਾ ਓਏ, ਘਰੇ ਭਾਬੀ ਤੇ ਤਾਈ ਲੜੀ ਜਾਂਦੀਆਂ।
ਹਾਂ। ਉਹ ਭਰਾ ਮੈਂ ਕਲੇਸ਼ ਦੇਖ ਕੇ ਆਇਆ ਮੱਖਣਾ ਯਾਰ, ਕੀ ਆਖਾਂ ਉਹਨਾਂ ਨੂੰ ਯਾਰ। ਚੌਵੀ ਸਾਡੇ ਕੁ ਤਾਂ ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਸਾਲਾ ਕਲੇਸ਼। ਜੇ ਤਾਂ ਬੇਬੇ ਨੂੰ ਕੁਛ ਕਹਿਣਾ, ਠੀਕ ਹੈ, ਉਹ ਕਹਿਣਗੇ ਮਾਂ ਤੂੰ ਉਹਨੂੰ ਕੁਛ ਕਾਹਤੋਂ ਆਖਿਆ। ਜੇ ਘਰ ਵਾਲੇ ਨੂੰ ਕੁਛ ਕਹਿਣਾ, ਉਹ ਮੂੰਹ ਬਣਾ ਲੈਂਦੇ। ਕੀ ਕਰਾਂ ਯਾਰ?
ਤੇ ਐਂ ਟਲ ਕੇ ਬੈਠੇ ਤੋਂ ਥੋੜੋ ਕੰਮ ਲੋਟ ਆਊ, ਦੋ ਦੋ ਮਾਰ ਗਿੱਚੀ ਚ ਦੋਹਾਂ ਦੇ, ਜਲੂਸ ਤਾਂ ਨਾ ਕੱਢਣਗੀਆਂ।
ਉਹ ਗਿੱਚੀ ਚ ਕੀ, ਜਿਹਨੂੰ ਮਾੜਾ ਜਿਹਾ ਘੂਰ ਦੇ, ਬੇਬੇ ਕੁੜੀਆਂ ਕੋਲੇ ਵੱਜਦੀ ਹੈ ਯਾਰ। ਜੇ ਇਹਨੂੰ ਕੁਛ ਕਹਿਤਾ, ਲੈ ਕੇ ਜਵਾਕ ਦੇ ਆਪਦੇ ਪੇਕੀ ਵੱਜਦੀ ਆ। ਮੁੜ ਕੇ ਕੁੜੀਆਂ ਵੀ ਫੋਨ ਕਰਦੇ ਰਹਿੰਦੀਆਂ, ਤੂੰ ਮੰਮੀ ਨੂੰ ਆਹ ਕੁਛ ਕਹਿਣਾ, ਤੂੰ ਲੜ ਪੈਣਾ। ਕੀ ਕਰਾਂ ਯਾਰ, ਮੈਂ ਤਾਂ ਜਿਉਣਾ ਹਰਾਮ ਕਰ।
ਫਿਰ ਤੈਨੂੰ ਇੱਕ ਮੈਂ ਰਾਏ ਦਿੰਨਾ, ਤੂੰ ਐਂ ਕਰ, ਉਹ ਜਗਜੀਤ ਗਿੱਲ ਨੀ ਬਾਹਰਲਾ?
ਹਾਂ। ਹਾਂ, ਜਿਹੜਾ ਉਹ ਫਿਰਨੀ ਵਾਲਾ।
ਹਾਂ, ਉਹਦੇ ਕੋਲੇ ਜਾ।
ਹਾਂ। ਅੱਛਾ।
ਉਦੋਂ ਜੋ ਸਾਡੇ ਵਾਲਾ ਬਾਹਰ ਕੁੜੀ ਨੂੰ ਨਹੀਂ ਮੰਗਿਆ ਸੀਗਾ, ਤੇ ਮੁੜ ਕੇ ਉਹ ਵੀਰ ਕੇ ਬਹਿ ਗਈ ਸੀ, ਆਂਦੀ ਮੈਂ ਤਾਂ ਆਉਣਾ ਹੀ ਨੀਗਾ ਬਾਹਰ, ਉਹ ਪੈਸੇ ਅਸੀਂ ਲਾ ਕੇ ਭੇਜਤੀ ਸੀ।
ਹਾਂ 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 ਹਾਂ।
ਤੇ ਫਿਰ ਉਹ ਉਹਨੂੰ ਲਗਾਏ ਸੀ ਅਸੀਂ ਬਈ, ਤੇ ਉਹਨੇ ਉਹਨਾਂ ਨਾਲ ਪਤਾ ਨਹੀਂ ਕੀ ਗੱਲ ਕੀਤੀ ਹੈ, ਕੀ ਉਹਨਾਂ ਕੋਲੇ ਗਿੱਦੜ ਸਿੰਗੀ ਸੀ, ਸਾਡਾ ਤਾਂ ਉਹਨੇ ਨਾ ਮਤਲਬ ਦੂਜੇ ਦਿਨ ਨੂੰ ਕੰਮ ਠੀਕ ਕਰਤਾ ਸੀਗਾ।
ਅੱਛਾ। ਅੱਛਾ। ਅੱਛਾ ਯਾਰ,
ਹਾਂ, ਉਹ ਵੇਲਾ ਤੇਰੇ ਸਾਹਮਣੇ ਸਾਡੇ ਵਾਲਾ ਵੀ ਬਾਹਰ ਵੱਜਿਆ, ਮੈਂ ਵੀ ਜਾਇਆ, ਮਾਤਾ ਵੀ ਉੱਥੇ ਵੱਜੀ ਉਹਨਾਂ ਕੋਲ।
ਸਹੀ ਹੈ ਯਾਰ। ਮੈਂ ਸੁਣਿਆ ਆ ਬੰਦੇ ਦਾ ਨਾਂ ਤਾਂ, ਬੰਦਾ ਹੈ ਤਾਂ ਬਹੁਤ ਸੁਲਝਿਆ।
ਹੂੰ। ਬੰਦਾ ਪੂਰਾ ਸੁਲਝਿਆ, ਉਹ ਜਵਾਨ ਵਾਲਾ ਬੰਦਾ, ਪੂਰੀ ਉਹਦੀ ਹਰੇਕ ਬੰਦਾ ਮੰਨਦਾ, ਆਖਿਆ ਨਹੀਂ ਉਹਦਾ ਕੋਈ ਮੋੜਦਾ।
ਅੱਜ ਉਹਦੇ ਕੋਲ ਜਾਣਾ, ਪੁੱਛਦਾ ਉਹਨੂੰ ਯਾਰ।
ਉਹਦੇ ਕੋਲੇ ਜਾ, ਉਹਦੀ ਰਾਏ ਲੈ।
ਉਹ ਜਿਹਾ ਬੰਦਾ ਮਰਨ ਵਾਲਾ ਕਰ ਰੱਖਿਆ ਯਾਰ। ਇੱਕ ਪਿਓ ਹੈ ਨਹੀਂ ਸਿਰ ਤੇ, ਬਾਪੂ ਹੋਵੇ ਨਾ ਯਾਰ ਤਾਂ ਵੀ ਬੰਦਾ ਹਨਾ।
ਹਾਂ, ਆਪੇ ਉਹ ਕਿਵੇਂ ਸਮਝਾਵੇ ਇਹਨਾਂ ਦੋਵਾਂ ਨੂੰ, ਠੀਕ ਹੈ, ਨਾਲ ਕੁੜੀਆਂ ਨੂੰ ਸੱਦ ਲੂ, ਸਾਰਿਆਂ ਨੂੰ ਬਹਿ ਕੇ ਸਮਝਾਊ।
ਇੱਕ ਸਾਲਾ ਨਾ ਮੱਖਣਾ, ਇੱਕ ਸਾਡਾ ਨਾ ਤੇਰੇ ਦਾ ਪਰਲੇ ਪਿੰਡ ਆ, ਪਿੰਡ ਦੇ ਘਰ ਆ ਸਾਡੇ ਇੱਥੇ, ਆਂਢ ਗੁਆਂਢ ਹੀ ਮਾੜਾ। ਜਿਹਦਾ ਬੇਬੇ ਨੂੰ ਕੁਛ ਕਹਿਤਾ ਤਾਂ ਕਹਿਣਗੇ ਤੇਰੀ ਮਾਂ, ਜੇ ਘਰ ਵਾਲੇ ਨੂੰ ਕੁਛ ਕਹਿਤਾ ਤੂੰ ਐਂ ਕਰਦਾ ਜਿਉਂ ਕਰਦਾ ਹਨਾ। ਯਾਰ ਲੋਕ ਵੀ ਉਹ ਜਿਹੇ ਹੋਏ ਵੇ ਅੱਜ ਕੱਲ੍ਹ।
ਹੁਣ ਉਹ ਪੈਸਿਆਂ ਪਿੱਛੇ ਹੀ ਲੜੀ ਜਾਂਦੀਆਂ। ਉਹ ਕਹਿੰਦੇ ਰਾਜਵੀਰ ਆਪਦੀ ਮਾਂ ਨੂੰ ਫੜਾਉਂਦਾ, ਕੁੜੀਆਂ ਨੂੰ ਖਵਾ ਦਿੰਦੀ ਆ। ਉਹ ਕਹਿੰਦੀ ਆ, ਮਾਤਾ ਕਹਿੰਦੀ ਆ ਇਹਨੂੰ ਫੜਾਉਂਦਾ, ਇਹ ਆਪਦੇ ਪੇਕਿਆਂ ਨੂੰ ਖਵਾ ਦਿੰਦੀ ਆ।
ਪਤਾ ਕਿ ਮੱਖਣਾ ਪਹਿਲਾਂ ਸਾਡੇ ਘਰੇ ਆਹੀ ਕੁਛ ਹੁੰਦਾ ਪਹਿਲਾਂ, ਜਿਹਦੇ ਕਾਰ ਕਾਰ ਮੁਖਤਰੀ ਇਹਨਾਂ ਨੂੰ ਮੈਂ ਠੀਕ ਹੈ ਆਪਦਾ ਜੋ ਮਰਜ਼ੀ ਕਰੀ ਜਾਣਾ ਬਈ। ਅੱਜ ਕੇ ਪੈਸਾ ਮੈਂ ਪੰਜੀ ਦਿੱਤੀ ਇਹਨਾਂ ਨੂੰ, ਮੈਂ ਤਾਂ ਆੜ੍ਹਤੀ ਨੂੰ ਦੇ ਆਇਆ।
ਤਾਂ ਹੀ ਤਾਂ ਤੂੰ ਸਿਰ ਚੜਾਈਆਂ।
ਬੁੜੀਆਂ ਨੂੰ ਨੰਬਰਦਾਰੀ ਕੌਣ ਦਿੰਦਾ ਹੁੰਦਾ ਘਰ ਦੀ?
ਲੱਖ ਫੜਾ ਦਾ ਤਾਂ ਨਹੀਂ ਪਤਾ, ਡੇਢ ਲੱਖ ਫੜਾ ਤਾਂ ਨਹੀਂ, ਮੁੜ ਕੇ ਐਂ ਕਰ ਲੈਣਾ ਸਾਡੇ ਕੋਲ ਤਾਂ ਹੈ ਨਹੀਂ ਰੁਪਈਆ, ਦੱਸ ਕੀ ਕਰੇਗਾ,
ਬਾ ਫਿਰ ਹੁਣ ਉਹਨਾਂ ਨੂੰ ਪੈਸੇ ਫੜਾਏ ਨਹੀਂ, ਉਹ ਪੈਸੇ ਭਾਲਦੀਆਂ ਆ, ਪੈਸੇ ਫੜਾ ਦੇ।
ਕੀ ਕਰਾਂ ਯਾਰ।
ਠੀਕ ਆ ਨਾ? ਉਹਨਾਂ ਨੂੰ ਦੋਵਾਂ ਨੂੰ ਪਾ ਕੇ ਕਹਦੇ ਅੱਜ ਤੋਂ ਬਾਅਦ ਦਵਾਨੀ ਨਹੀਂ ਤੁਹਾਨੂੰ ਦਿਆ ਕਰਨੀ, ਆਪਦੀ ਕਬੀਲਦਾਰੀ ਮੈਂ ਆਪ ਸਾਂਭੂਗਾ, ਤੇ ਉਹਨੂੰ ਤਾਏ ਨੂੰ ਸੱਦ ਲਿਆ, ਤੇਰਾ ਸਾਰਾ ਕੰਮ ਲੋਟ ਕਰ ਜੂਗਾ ਉਹ।
ਮੈਂ ਤਾਂ ਇਸ ਤਰ੍ਹਾਂ ਕਹਤਾ, ਮੈਂ ਕਿਹਾ ਜਿੰਨੀ ਬੇਬੇ ਮੈਨੂੰ ਕਹਿੰਦੀ ਹੈ ਕਿ ਕੁੜੀਆਂ ਜ਼ਮੀਨ 'ਚ ਹਿੱਸਾ, ਮੈਂ ਇਸ ਤਰ੍ਹਾਂ ਕਹਤਾ ਭਾਈ ਜਿਹੜੀ ਜ਼ਮੀਨ ਹੈ ਨਾ ਤੁਸੀਂ ਆਪ ਵਾਹ ਲਓ, ਆਪ ਕਰ ਲਓ ਖੇਤੀ, ਰੱਖ ਲਓ, ਮੈਂ ਤਾਂ ਠੇਕੇ ਲੈ ਕੇ ਟਾਈਮ ਪਾਸ ਕਰ ਲਊ। ਸਾਰੀ ਜਿਹੜੀ ਯਾਰ ਮਿੱਟੀ ਨਾਲ ਮਿੱਟੀ ਹੋਈ ਜਾਈਦਾ, ਪੈਰ ਨਹੀਂ ਲੱਗਣ ਦਿੰਦੀਆਂ ਦੋਨੇ। ਚੱਲ ਕੋਈ ਨਹੀਂ ਆ ਫਿਰ ਮੱਖਣਾ
ਉਹ ਤੂੰ ਸੈਰੀ ਪਹਿਲਾਂ ਬਾਲੀਆਂ ਚੜਾ ਲੀਆਂ, ਚੱਲ ਤੂੰ ਤਾਏ ਕੋਲ ਜਾ ਕੇ ਆ, ਤੇਰਾ ਕੰਮ ਫੇਰ ਠੀਕ ਹੋ ਜਾਊਗਾ।
ਜਾਨਾ, ਹੁਣੇ ਜਾਨਾ ਫਿਰ ਮੈਂ ਯਾਰ। ਤਾਇਆ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਸ਼ੇਰਾ?
ਠੀਕ ਆ ਤਾਇਆ, ਬੁਰੇ ਹਾਲ ਹੀ ਆ। ਤੇ ਯਾਰ ਮੈਂ ਤੈਨੂੰ ਸਾਰੇ ਪਿੰਡ 'ਚ ਭਾਲ ਕੇ ਆਇਆ, ਤਾਈ ਨੂੰ ਪੁੱਛ ਗਿਆ, ਤਾਈ ਕਹਿੰਦੀ ਤੇਰਾ ਤਾਇਆ ਖੇਤ ਗਿਆ।
ਉਹ ਝੋਨਾ ਲੱਗਦਾ ਸੀਗਾ, ਮੈਂ ਤਾਂ ਚੱਕਿਆ ਮੋਟਰਸਾਈਕਲ ਤੇ ਇਧਰ ਖੇਤ ਵੱਲੀ ਨੂੰ ਆ ਗਿਆ।
ਤਾਂ ਯਾਰ ਮੈਂ ਬਹੁਤ ਪ੍ਰੋਬਲਮ 'ਚ ਆਂ ਤੇ ਨਾ ਤੈਨੂੰ ਆਹ ਦੁੱਖ ਬਾਅਦ 'ਚ ਦੱਸੂ। ਭਲਾ ਐਂ ਦੱਸ, ਜਿਹੜਾ ਮੱਖਣ ਦਾ ਭਰਾ ਮੰਗਿਆ ਸੀ ਬਾਹਰ, ਉਹ ਆਈਲੈਟਸ ਵਾਲੀ ਕੁੜੀ ਨਾਲ, ਤੇ ਯਾਰ ਉਹਦਾ ਕੀ ਬਣਿਆ?
ਉਹ ਤਾਂ ਨਿਬੇੜਤਾ, ਉਹਨਾਂ ਦਾ ਰਾਜੀਨਾਮਾ ਕਰਵਾਤਾ ਆਪਾਂ।
ਅੱਛਾ
ਆਪਾਂ ਗੱਲ ਸਾਫ਼ ਕਰਤੀ ਆ।
ਠੀਕ ਹੈ,
ਆਪਾਂ ਕਿਹਾ ਵੀ ਜਾਂ ਤਾਂ ਇਹਨਾਂ ਦਾ ਹੱਲ ਕਰੋ ਤੇ ਨਹੀਂ ਅਗਲੇ ਦਾ ਪੱਚੀ ਲੱਖ ਰੁਪਈਆ ਲੱਗਿਆ, ਪੱਚੀ ਲੱਖ ਰੁਪਈਆ ਵਾਪਸ ਕਰੋ।
ਠੀਕ ਹੈ ਜੀ,
ਉਹ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੱਚੀ ਲੱਖ ਰੁਪਈਆ ਮੋੜਨਾ ਪਊ, ਪੈਸੇ ਕਿਹੜਾ ਬਣੀ ਝਾੜੀ ਲੱਗਦੇ ਆ।
ਸਹੀ ਹੈ,
ਉਹਨਾਂ ਨੇ ਕੁੜੀ ਤੋਰਤੀ।
ਚਲੋ ਵਧੀਆ ਹੋਇਆ। ਤਾਂ ਯਾਰ ਮੇਰੀ ਪ੍ਰੋਬਲਮ ਇਹ ਆ ਵੀ ਤੈਨੂੰ ਪਤਾ ਇੱਕ ਤਾਂ ਮੇਰੇ ਪਿਓ ਮੇਰੇ ਸਿਰ ਤੇ ਹੈ ਨਹੀਂ, ਮੇਰੇ ਘਰ ਵਾਲੀ ਤੇ ਮੇਰੀ ਮਾਂ ਯਾਰ ਚੌਵੀ ਘੰਟੇ ਲੜੀ ਜਾਂਦੀਆਂ, ਠੀਕ ਹੈ।
ਦੱਸ ਦੱਸ, ਤੂੰ ਵੀ ਦੱਸ। ਹਾਂ,
ਜੇ ਤਾਂ ਘਰ ਵਾਲੀ ਨੂੰ ਕੁਛ ਕਹਿਣਾ ਤਾਂ ਉਹ ਲੈ ਕੇ ਜਵਾਕ ਤੇ ਪੇਕੀ ਵੱਜਦੀ ਹੈ, ਜੇ ਮਾਂ ਨੂੰ ਕੁਛ ਕਹਿਣਾ ਉਹ ਕੁੜੀਆਂ ਕੋਲੇ ਵੱਜਦੀ ਹੈ, ਠੀਕ ਹੈ। ਹੁਣ ਕੁੜੀਆਂ ਯਾਰ ਮੇਰੇ ਜੁੰਡੇ ਪੱਟੀ ਦੀਆਂ ਬਿਨਾਂ ਮੁੱਲ ਤੋਂ, ਲੜਦੀਆਂ ਦੋਨੇ ਇਹ ਹੈ। ਉਧਰੋਂ ਮਾਮੇ ਫੋਨ ਲਾ ਕੇ ਬਹਿ, ਤੁਹਾਡੀ ਭੈਣ ਨੂੰ ਘਰੋਂ ਬਾਹਰ ਕੱਢਤਾ, ਜਦ ਕਿ ਤਾਇਆ ਮੇਰੇ ਆਂਢ ਗੁਆਂਢ ਪੁੱਛ ਲਈ, ਨਾ ਉਹਦੇ ਘਰ ਦੀ ਨੂੰ ਕੁਛ ਕਰਦਾ ਕਹਿਣਾ, ਕੁਛ ਪੜ੍ਹਿਆ ਲਿਖਿਆ ਮੈਂ, ਨਾ ਕਦੇ ਬੇਬੇ ਨੂੰ ਕੁਛ ਆਖਿਆ। ਮੇਰਾ ਯਾਰ ਜਲੂਸ ਕੱਢਿਆ ਤਾਇਆ, ਬਹੁਤ ਦੁਖੀ ਹਾਂ। ਹੁਣ ਵੀ ਨਾ ਸ਼ਹਿਰੋਂ ਆਇਆ ਸੀਗਾ, ਪਹਿਲਾਂ ਦੀਆਂ ਪੈਸੇ ਹੱਥ 'ਤੇ ਰੱਖ, ਜੇ ਬੇਬੇ ਨੂੰ ਦੇ ਤੇ ਉਹ ਕੁੜੀਆਂ ਕੋਲੇ ਵੱਜੂ, ਇਹਨੂੰ ਦੇ ਦੇ ਪੇਕੀ ਵੱਜੂ, ਠੀਕ ਹੈ। ਮੈਂ ਯਾਰ ਠੇਕੇ ਦੇ ਵਾਹਣ ਲੈਣਾ ਆਦਮਾਂ, ਤੈਨੂੰ ਪਤਾ ਮੇਰੇ ਕੋਲ ਢਾਈ ਤਿੰਨ ਕਿੱਲੇ ਹੀ ਆ, ਤੇ ਮੇਰਾ ਮਸਾਂ ਗੁਜ਼ਾਰਾ ਹੁੰਦਾ, ਮੈਂ ਕੀ ਕਰਾਂ।
ਉਹ ਇਹ ਤਾਂ ਯਾਰ ਗੱਲ ਹੀ ਮਾਮੂਲੀ ਆ, ਐਵੇਂ ਘਬਰਾਈ ਜਾਂਦਾ ਤੂੰ।
ਅੱਛਾ ਜੀ,
ਤੂੰ ਐਂ ਕਰ, ਉਰੇ ਕੰਨ ਕਰ, ਤੈਨੂੰ ਗੱਲ ਦੱਸ। ਬਸ ਇੰਨਾ ਹੀ ਕੰਮ ਹੈ, ਸਾਰਾ ਕਲੇਸ਼ ਖਤਮ ਹੋ ਜਾਊਗਾ।
ਅੱਛਾ ਤਾਂ ਯਾਰ ਇਹ ਤਾਂ ਮੁੰਡਾ ਰੱਬ ਨੇ ਫਿਰ ਚੰਗਾ ਦਿਨ ਚੜਾਇਆ।
ਹਾਂ ਹਾਂ,
ਮੈਂ ਫਿਰ ਨਾ ਅੱਜ ਰੋਟੀ ਬਾਅਦ ਚ ਹੀ ਖਾਊਂ, ਅੱਜ ਤੱਕ ਰੋਟੀ ਵੀ ਨਹੀਂ ਖਾਧੀ ਮੈਂ, ਤੇ ਪਹਿਲਾਂ ਆਹੀ ਕੰਮ ਕਰਦਾ,
ਜਾ ਕੇ ਇਹ ਕੰਮ ਕਰ, ਕਰ ਕਰ ਇਹੀ ਕੰਮ ਕਰ।
ਇਹੀ ਕੰਮ ਕਰਦਾ ਅੱਜ, ਫਿਰ ਰੋਟੀਆਂ ਤਾਂ ਭਾਵੇਂ ਹੱਥ ਨਹੀਂ ਖਾਣਾ। ਠੀਕ ਆ ਤਾਇਆ, ਬਹੁਤ ਬਹੁਤ ਧੰਨਵਾਦ, ਮਿਲਦੇ ਆ ਫਿਰ ਹੱਥ ਨੇ।
ਠੀਕ ਹੈ ਸ਼ੇਰਾ।
ਓਹੋ,
ਕਿੱਥੋਂ ਆਇਆ ਪੁੱਤ?
ਖੇਤ ਗਿਆ ਸੀ ਮੈਂ,
ਕੀ ਮੈਂ ਸੀ ਖੇਤ ਕੰਮ ਕਰਦਾ ਸੀ ਕੋਈ?
ਮੈਂ ਕੱਢਿਆ ਮੈਂ ਗੇੜਾ, ਪਸ਼ੂ ਪਸ਼ੂ ਜੇ ਵਾਲੇ ਹੋਏ ਪਏ ਆ।
ਪੁੱਤ ਮੈਨੂੰ ਦੇ ਦਿੰਦਾ ਥੋੜੇ ਘਣੇ ਪੈਸੇ।
ਮੇਰੀ ਗੱਲ ਸੁਣ ਬੇਬੇ, ਉਹ ਤੈਨੂੰ ਨਾ ਜਾਣ ਕੇ ਨਹੀਂ ਪੈਸੇ ਦਿੱਤੇ, ਮੈਂ ਵੇਖ ਲੈਂਦੀ ਆ ਇਹ ਮਾਂ ਨੂੰ ਪੈਸੇ ਫੜਾਈ ਜਾਂਦਾ ਭਾਤ ਆਇਆ, ਮੈਂ ਤਾਂ ਕਿੱਥੋਂ ਲਗਾਉਣਾ, ਉਹਦਾ ਝੂਠ ਬੋਲਿਆ ਸੀਗਾ ਪਾੜ ਤੇ ਉਦੋਂ ਮੈਂ ਊਂ ਫੜਾਇਆ, ਮੈਂ ਕਿਹਾ ਯਾਰ ਮੈਂ ਲੈ ਜੂ ਸ਼ਾਮ ਨੂੰ ਫੜ ਕੇ।
ਹੂੰ। ਅੱਛਾ,
ਤੂੰ ਮੇਰੀ ਗੱਲ ਸੁਣ, ਇਹਨੂੰ ਨਾ ਤੂੰ ਪੁਰਾਣੀਆਂ ਖੁਰਾਕਾਂ ਖਾਧੀਆਂ, ਇਹ ਤੰਗ ਬਹੁਤ ਕਰਦੀ ਹੈ। ਕਦੇ ਪੇਕਿਆਂ ਨੂੰ ਸਮਾਨ ਦੇ ਆਈ, ਕਦੇ ਪੈਸੇ ਦੇ ਆਈ, ਹੁਣ ਸੈਂਡਲ ਜੇ ਫੜਾਈ। ਬੇਬੇ ਇੱਕ ਕੰਮ ਕਰ, ਕੁੱਟ ਕੁੱਟ ਕੇ ਨਾ ਕੀ ਸਵਾਲ ਕੱਢ ਦੇ ਅੱਜ।
ਕੱਢ ਤਾਂ ਦਊਂ ਪੁੱਤ ਮੈਂ, ਪਰ ਤੂੰ ਨਾ ਗੁੱਸਾ ਮੰਨੀ।
ਨਾ ਨਾ ਨਾ, ਬੇਫਿਕਰ ਹੋ ਜਾ, ਮੈਂ ਤਾਂ ਖੁਸ਼ ਹਾਂ, ਮੈਂ ਅੱਧਾ ਘੰਟਾ ਘਰੇ ਨਹੀਂ ਆਉਂਦਾ, ਪਰ ਗੱਲ ਸੁਣ ਲੈ, ਕਰਾਈ ਤਸੱਲੀ, ਠੀਕ ਹੈ?
ਚੱਲ ਠੀਕ ਹੈ ਪੁੱਤ,
ਹਾਂ, ਗੋਡਿਆਂ ਹੇਠ ਲੈ ਲਾ, ਪੁਰਾਣੀਆਂ ਖੁਰਾਕਾਂ ਖਾਦੇ ਬੇਬੇ, ਤੇਰੇ ਮੂਹਰੇ ਕੀ ਚੀਜ਼ ਆ, ਉਹ ਵੀ ਫੁੱਲੀ ਜੀ ਇਹ। ਹਾਂ ਠੀਕ ਹੈ।
ਕੋਈ ਨੀ ਕੱਢ ਦੂੰ ਵੱਟ ਮੈਂ ਇਹਦੇ।
ਹਾਂ, ਮੈਂ ਤੈਨੂੰ ਜਾਣ ਲੱਗਾ ਇਸ਼ਾਰਾ ਕਰਕੇ ਜਾਊਂਗਾ ਉੱਥੋਂ ਬਾਹਰ ਚੋਂ, ਅੱਧਾ ਘੰਟਾ ਨਹੀਂ ਆਉਂਦਾ।
ਚੱਲ ਠੀਕ, ਕੋਈ ਨੀ ਪੁੱਤ, ਮੈਂ ਤਾਂ ਤਸੱਲੀਆਂ ਕਰ ਦੂੰ, ਮੈਨੂੰ ਤਾਂ ਐ ਵੀ ਤੂੰ ਨਾ ਗੁੱਸਾ ਮੰਨੀ ਕਿਤੇ।
ਨਾ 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 ਮਾਂ, ਮੈਂ ਤਾਂ ਬਾਗੋ ਬਾਗ ਆ। ਮੇਰੀ ਗੱਲ ਸੁਣ, ਮੈਂ ਚੱਲਦਾ ਫਿਰ, ਚੰਗਾ? ਬਸ ਪੂਰਾ ਅੱਧਾ ਘੰਟਾ ਨਹੀਂ ਆਉਂਦਾ ਘਰੇ ਮੈਂ, ਤੇ ਕਰਾਈ ਤਸੱਲੀ, ਚੰਗਾ?
ਚੱਲ ਚੰਗਾ ਐਂ ਕਰ ਪੁੱਤ, ਰੋਟੀ ਤਾਂ ਖਾ ਜਾਂਦਾ।
ਰੋਟੀ ਫਿਰ ਆ ਕੇ ਖਾਵਾਂਗੇ ਮਾਂ ਪੁੱਤ ਇਕੱਠੇ ਹੀ, ਠੀਕ ਹੈ? ਹਾਂ, ਅੱਜ ਵੇਖ ਲਿਆ ਕਰ।
ਚੱਲ ਤੇਰੀ ਮਰਜ਼ੀ ਪੁੱਤ। ਹਾਂ ਠੀਕ ਹੈ, ਚੰਗਾ।
ਲੈ ਵੀ ਤਾਏ ਦੀ ਦੱਸੀ ਤਰਕੀਬ ਦਾ ਪਹਿਲਾ ਸਟੈਪ ਤਾਂ ਹੋ ਗਿਆ ਪੂਰਾ, ਦੂਜਾ ਸਟੈਪ ਚੱਕੀਏ ਹਨਾ। ਚੱਲ ਉਹ ਕਿਵੇਂ ਆ?
ਠੀਕ ਹੈ, ਲਿਆਵਾਂ ਰੋਟੀ ਪਾ ਕੇ?
ਮੇਰੀ ਗੱਲ ਸੁਣ, ਰੋਟੀ ਤਾਂ ਫੇਰ ਹੀ ਖਾਊਂਗਾ ਮੈਂ।
ਹੂੰ।
ਤੂੰ ਆਂਹਦੀ ਸੀ ਨਾ ਪੈਸੇ ਮੈਨੂੰ ਕਿਉਂ ਨਹੀਂ ਫੜਾਉਂਦਾ?
ਅੱਛ- ਹਾਂ।
ਉਹ ਬੁੜੀ ਨਾ ਮੁੜ ਕੇ ਤੈਨੂੰ ਪਤਾ ਸਾਡੀ ਹਨਾ, ਉਂਗਲਾਂ ਲਾਈ ਜਾਂਦੀ ਇੱਧਰ ਉੱਧਰ ਕੁੜੀਆਂ ਨੂੰ।
ਹੂੰ।
ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਪਹਿਲਾਂ ਮੂੰਹ ਚੱਕਦਾ ਹੂੰ।
ਹਾਂ ਦੱਸ।
ਪਹਿਲਾਂ ਭੂਆ ਨਾਲ ਕਲੇਸ਼ ਸੀ ਇਹਦਾ, ਫਿਰ ਦਾਦੀ ਨਾਲ ਸੀ, ਠੀਕ ਹੈ?
ਹੂੰ।
ਪੈਸੇ ਫੜਾਇਆ ਕਰੂੰ ਸਾਰੇ ਤੈਨੂੰ ਮੈਂ।
ਅੱਛਾ।
ਆ ਸਾਡੀ ਬੁੜੀ ਤੇ ਕੀ ਸਵਾਲ ਕਰਦੇ,
ਉਹ ਕਿਵੇਂ?
ਬੁੜੀ ਨੂੰ ਕੁੱਟ ਦੇ ਹੱਥ ਦਿਖਾ, ਹੱਥ ਆ ਦੇਖ ਭੈਣ ਤੇਰੇ ਹੱਥ ਦੇਖਿਆ, ਮਜ਼ਬੂਤ ਆ ਪੂਰੇ, ਸੱਟ ਲਾ ਬੁੜੀ ਨੂੰ।
ਹੂੰ, ਸਹੀ ਹੈ। ਤੇ ਫਿਰ ਤੁਸੀਂ ਗੁੱਸਾ ਕਰੋਗੇ?
ਮੈਂ ਨਹੀਂ ਕਰਦਾ, ਮੈਂ ਕਿਹਾ ਬੇਫਿਕਰ ਹੋ ਜਾ, ਮੈਂ ਜਾਣਾ ਅੱਧਾ ਘੰਟਾ ਬਾਹਰ, ਟਾਈਮ ਅੱਧੇ ਘੰਟੇ ਦਾ।
ਹੂੰ।
ਅੱਜ ਦੀ ਲੜੀਆਂ ਨਾ, ਚਲੋ ਬਹਾਨਾ ਵੀ ਹੈਗਾ, ਠੀਕ ਹੈ? ਤੂੰ ਬੁੜੀ ਨੂੰ ਕਹ ਪੈਸੇ ਕੱਢ, ਕਰ ਰੱਖ ਮੇਰੇ ਹੱਥ ਤੇ ਨਾ ਰੱਖੀ, ਬਹਾਨਾ ਹੈਗਾ ਇਹ ਤੇ ਲੈ ਜੀ।
ਠੀਕ ਹੈ।
ਪੈਸੇ ਤਾਂ ਫੜਾਏ ਨਹੀਂ ਮੈਂ ਜਾਣ ਕੇ, ਠੀਕ ਹੈ? ਤੂੰ ਮਾਰਦੀ ਨੂੰ ਫੜਾਇਆ ਸੀ ਮੈਂ, ਬਾਅਦ ਚ ਘਰਾਂ ਨੂੰ ਬਣਾਉਣੇ ਆ,
ਚੱਲ ਕੋਈ ਨੀ, ਕਰਦੀ ਆਂ ਇਹਦਾ ਹੱਲ ਮੈਂ।
ਸਮਝ ਗਈ? ਹੁਣ ਕਰੇਂਗੀ ਨਾ ਕਿ ਨਹੀਂ?
ਤੇ ਮੈਂ ਕਿਹਾ ਤੁਸੀਂ ਨਿਕਲੋ ਤਾਂ ਸਹੀ ਘਰੋਂ, ਹੁਣੇ ਸੱਟ ਲੂੰ ਮੈਂ ਤਾਂ ਇਹਨੂੰ।
ਆਹੋ, ਕਿਤੇ ਮੁੜ ਕੇ ਉਹੀ ਗੱਲ ਕਰੇ, ਠੀਕ ਹੈ? ਬਸ ਚੀਕਾਂ ਸੁਣਨ ਬਾਹਰ ਮੈਨੂੰ।
ਠੀਕ, ਚੰਗਾ, ਆਹ ਵੀ ਕੰਮ ਮੈਂ ਬਾਅਦ ਚ ਹੀ ਕਰਾਂ।
ਠੀਕ।
ਉਹ ਖੜ ਜਾ ਮੇਰੇ ਸਾਲੇ ਦੀ ਐਡੀ ਤੱਤੀ ਗਾਲੀ, ਮੈਂ ਤੈਨੂੰ ਇਸ਼ਾਰਾ ਕਰੂੰਗਾ, ਠੀਕ ਹੈ?
ਠੀਕ ਹੈ।
ਉੱਥੇ ਖੜ ਜਾ, ਮੈਂ ਤੈਨੂੰ ਇਸ਼ਾਰਾ ਕਰੂੰਗਾ ਤੇ ਚੱਕ ਦੀ ਕੰਮ। ਓਕੇ, ਠੀਕ।
ਜੇ ਮੈਂ ਇਹਨੂੰ ਇੱਥੇ ਹੱਥ ਲਾਇਆ ਤੇ ਚਾਰ ਚੁਫੇਰੇ ਲੋਕ ਇਕੱਠੇ ਹੋ ਜਾਣਗੇ। ਇਹ ਕੋਈ ਸਕੀਮ ਲੜਾ, ਇਹਨੂੰ ਅੰਦਰ ਲੈ ਕੇ ਚੱਲਦੀ ਆ। ਓ ਬੇਬੇ, ਅੰਦਰ ਚੱਲੀ ਮੇਰੇ ਨਾਲ, ਮੈਂ ਤੇਰੇ ਨਾਲ ਥੋੜਾ ਹਿਸਾਬ ਕਿਤਾਬ ਜਿਹਾ ਕਰਨਾ।
ਹਾਂ, ਹਿਸਾਬ ਕਿਤਾਬ ਤਾਂ ਮੈਂ ਵੀ ਕਰਨਾ, ਚੱਲ ਚੱਲ।
ਆ ਜਾ ਫਿਰ।
ਆਹ ਵਧੀਆ ਕੀਤਾ ਨੇ, ਆਪ ਹੀ ਡਾਲਿਆ।
No, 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 no. No, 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 no.
प्रभु, हे प्रभु, हे हरि राम कृष्ण जगन्नाथ प्रेमानंद, ये क्या हुआ?
ਮੈਨੂੰ ਲੱਗਦਾ ਹੋ ਗਿਆ ਕੰਮ ਜਾ। ਜੇ ਤਾਏ ਦੀ ਗੱਲ ਸੱਚ ਨਿਕਲੀ ਨਾ, ਲੱਗਦਾ ਸੁੱਖ ਸ਼ਾਂਤੀ ਆਪਣੇ ਘਰੇ ਪ੍ਰਵੇਸ਼ ਕਰੂਗੀ। ਚੱਲ ਹੁਣ ਲੱਗਦਾ ਹੋ ਗਿਆ ਕੰਮ ਜਾ। ਉਹ ਆਏ ਬੈਠੀ ਕੀ ਗੱਲ ਆ, ਕੁੱਟਤੀ ਬੇਬੇ?
ਤੇ ਕਿੱਥੇ ਕੁੱਟਤੀ, ਉਹਨੇ ਤਾਂ ਮੈਨੂੰ ਚੱਕ ਚੱਕ ਕੇ ਮਾਰਿਆ।
ਆ ਦਿਖਾਈ ਤੇਰਾ ਮੂੰਹ ਆ, ਉਹ ਤੇਰੇ ਤਾਂ ਨੀਲ ਪਾਏ ਪਏ ਆ ਨੀ।
ਵੇ ਹੱਥ ਨਾ ਲਾ, ਹਾਏ ਦਰਦ ਹੁੰਦਾ ਮੇਰੇ।
ਤੇ ਚੋਰੀ ਦਾ ਮੂੰਹ ਤਾਂ ਦਿਖਾ ਦੇ। ਨਹੀਂ ਮੇਰੀ ਗੱਲ ਸੁਣ, ਐਡਾ ਤੇਰਾ ਸਰੀਰ ਹੈ ਤੇ ਮੈਂ ਤਾਂ ਕਿਤੇ ਬੇਬੇ ਭਾਂਤੀ ਨੂੰ ਟਕਾ ਕੇ ਦੂੰ,
ਤੇ ਵੀ ਐਵੇਂ ਫੁੱਲੀ ਹੈ, ਜਾਨ ਹੈ ਨਹੀਂ ਮੇਰੇ 'ਚ।
ਬੁੜੀ ਤਾਂ ਤੂੰ ਕੁੱਟ ਗਈ। ਤੇ ਮੇਰੀ ਗੱਲ ਸੁਣ, ਜੋ ਮਹੀਨਾ ਲੰਘ ਗਿਆ ਨਾ, ਬੇਬੇ ਨੂੰ ਫੇਰ ਚੱਕ ਲਈ ਜਾਂਗਾ।
ਮੈਂ ਇੱਥੋਂ ਤਾਂ ਨਹੀਂ ਉਹਦੇ ਨਾਲ ਲੜਿਆ ਜਾਂਦਾ, ਮੈਂ ਤਾਂ ਪਿਆਰ ਨਾਲ ਰਹਿ ਦੂੰਗੀ।
ਆਹਾਂ, ਹੁਣ ਨੀ ਲੜਦੀ?
ਨਾ, ਮੈਂ ਨੀ ਲੜਦੀ ਉਹਦੇ ਨਾਲ।
ਵੇਖ ਲਾ ਤਾਂ ਮੜਾ ਜਿਹਾ ਮੂੰਹ ਜਿਹਾ ਦਿਖਾ ਦੇ।
ਮੇਰੇ ਦਰਦ ਬਹੁਤ ਹੋਈ ਜਾਂਦਾ ਹੈ।
ਤੂੰ ਮੇਰੀ ਗੱਲ ਸੁਣ, ਬੇਬੇ ਨਾਲ ਕਦੋਂ ਲੜਦੀ ਨਹੀਂ?
ਨਾ, ਮੈਂ ਨਹੀਂ ਲੜਦੀ,
ਦੇਖ ਲਾ, ਮੈਂ ਤਾਂ ਪਿਛਲੇ ਮਹੀਨੇ ਬਾਅਦ
ਮੈਂ ਤਾਂ ਪਿਆਰ ਨਾਲ ਰਹੂੰਗੀ, ਲੜਾਈ ਨੂੰ ਕੁਛ ਨਹੀਂ ਰੱਖਿਆ।
ਤੇ ਬੇਬੇ ਦਾ ਹੀ ਪਤਾ ਕਰਾਂ ਹੁਣ, ਉਹਦਾ ਬਜ਼ੁਰਗ ਦਾ ਕੀ ਹਾਲ ਹੋਊਗਾ।
ਹਾਏ ਏ ਰੱਬਾ, ਹਾਏ, ਬੁੜੀ ਦਾ ਹੱਥ ਹੀ ਬੜਾ ਤਕੜਾ ਸੀ ਓਏ, ਸਾਰਾ ਸਰੀਰ ਹੀ ਭੰਨਤਾ। ਓਹੋ, ਉੱਠਿਆ ਵੀ ਨਹੀਂ ਆਂਦਾ ਹੁੰਦਾ।
ਬੇਬੇ, ਓ ਬੇਬੇ।
ਹਾਂ ਪੁੱਤ।
ਕਿਵੇਂ ਨਿੰਮੋ ਜਾਣੀ ਹੋ ਕੇ ਪੈ ਗਈ? ਮੇਰੀ ਗੱਲ ਸੁਣ ਫਿਰ, ਨੀਤੂ ਨੂੰ ਕੁੱਟਤਾ ਫਿਰ ਤੂੰ?
ਮੈਂ ਕੁੱਟ ਤਾਂ ਦਿੱਤਾ ਭਾਈ, ਪਤਾ ਨਹੀਂ ਨਪੁੱਤੀ ਕਿੰਨਾ ਕੁ ਭਰੀ ਪੀਤੀ ਪਈ ਸੀ, ਜਾਂਦੀ ਨੂੰ ਮੈਨੂੰ ਚੁੰਬੜ ਗਈ, ਫਿਰ ਮੈਂ ਤਾਂ ਢਾਹ ਹੀ ਲਈ, ਫਿਰ ਚੰਗੀਆਂ ਲਾਈਆਂ।
ਚਲੋ ਵਧੀਆ ਕਰਿਆ। ਮੇਰੀ ਗੱਲ ਸੁਣ।
ਮੂੰਹ ਦੂਜੇ ਪਾਸੇ ਲਾਤਾ।
ਅੱਛਾ, ਤੇ ਤੇਰੇ ਵੀ ਲਾਈਆਂ ਦੋ ਚਾਰ ਹੋਣੇ ਕਿ ਨਹੀਂ?
ਮੇਰੇ ਵੀ ਮਾਰ ਗਈ।
ਅੱਛਾ, ਤੇ ਫਿਰ ਮੈਂ ਕਹਿੰਦਾ ਬੇਬੇ ਗੱਲ ਸੁਣ, ਤੂੰ ਨਾ ਮੂਹਰੇ ਬੋਲਣ ਨਹੀਂ ਦੇਣਾ, ਜਦੋਂ ਮਾੜੀ ਜਿਹੀ ਬੋਲਿਆ ਉਦੋਂ ਸੱਟ ਲਿਆ ਕਰ।
ਮੈਂ ਨਹੀਂ ਪੁੱਤ, ਲੜਾਈ 'ਚ ਕੀ ਫਾਇਦਾ, ਹੁਣ ਤਾਂ ਅਸੀਂ ਪਿਆਰ ਨਾਲ ਹੀ ਰਵਾਂਗੇ।
ਪਿਆਰ ਰਵਾਂਗੇ?
ਹਾਂ।
ਹੁਣ ਨਹੀਂ ਲੜਦੇ?
ਨਹੀਂ ਲੜਦੇ।
ਮੈਨੂੰ ਲੱਗਦਾ ਤਾਏ ਦੀ ਨਾ ਸਕੀਮ ਕੰਮ ਕਰ ਗਈ। ਚੱਲ ਠੀਕ ਹੈ ਬੇਬੇ, ਫਿਰ ਹੈਂ। ਮੈਂ ਤੇਰੀ ਖਾਤਰ ਲਿਆਉਣਾ ਚੰਗਾ ਹਲਦੀ ਪਾ ਕੇ ਤੇ ਦੁੱਧ।
ਮੈਂ ਮੈਨੂੰ ਤਾਂ ਕੋਈ ਨਹੀਂ, ਉਹਦੇ ਵਾਹਵਾ ਪਈਆਂ, ਉਹਨੂੰ ਦੇ ਆ।
ਹਾਂ ਹਾਂ, ਪਰ ਉਹਨੂੰ ਉਹਦੀ ਖਾਤਰ ਹੀ ਵਾਲਦਾ।
ਉਹਦੇ ਵਾਹਵਾ, ਹਾਂ, ਉਹਨੂੰ ਦੇ ਆ।
ਠੀਕ ਹੈ। ਸਹੀ ਗੱਲ ਆ ਤਾਏ ਦੀ, ਵਾਕਈ ਬੰਦਾ ਸਕੀਮੀ ਹੈ ਹਨਾ। ਲੈ ਮੇਰੇ ਤਾਂ ਇੰਨੇ ਸਾਲ ਤੇ ਲੋਟ ਨਹੀਂ ਆਈਆਂ, ਵਧੀਆ ਹੋਇਆ।
ਪੁੱਤ ਤੂੰ ਨੀ ਚਾਹ ਪੀਣੀ ਸੀ?
ਨਹੀਂ ਬੀਬੀ ਜੀ, ਮੈਂ ਪੀ ਲਈ ਸੀ ਅੰਦਰ ਹੀ ਬੈਠੀ ਨੇ ਚਾਹ, ਇਹ ਤਾਂ ਮੈਂ ਤੁਹਾਡੇ ਵਾਸਤੇ ਬਣਾ ਕੇ ਲਿਆਈ ਸੀ, ਪੀ ਲਓ ਤੁਸੀਂ।
ਸ਼ੁਕਰ ਹੈ ਮੈਨੂੰ ਵੀ ਸਾਹ ਸੌਖਾ ਆਇਆ।